ਅਲਵਿਦਾ ਸੰਗੀਤ ਸਮਰਾਟ ਚਰਨਜੀਤ ਆਹੂਜਾ। ਮਸ਼ਹੂਰ ਸੰਗੀਤਕਾਰ ਚਰਨਜੀਤ ਆਹੂਜਾ ਦਾ ਦੇਹਾਂਤ ਹੋ ਗਿਆ। ਉਹਨਾਂ ਟੀਡੀਆਈ ਸਥਿਤ ਆਪਣੀ ਰਿਹਾਇਸ਼ ਵਿਖੇ ਬੀਤੇ ਕੱਲ ਸ਼ਾਮ ਛੇ ਵਜੇ ਆਖਰੀ ਸਾਹ ਲਏ। ਉਹ ਪਿਛਲੇ ਕਾਫੀ ਸਮੇਂ ਤੋਂ ਲੀਵਰ ਦੇ ਕੈਂਸਰ ਤੋਂ ਪੀੜਤ ਸਨ ਅਤੇ ਉਹਨਾਂ ਦਾ ਪੀਜੀਆਈ ਚੰਡੀਗੜ੍ਹ ਤੋਂ ਇਲਾਜ ਚੱਲ ਰਿਹਾ ਸੀ। ਉਹਨਾਂ ਦਾ ਅੰਤਿਮ ਸੰਸਕਾਰ ਅੱਜ ਮੋਹਾਲੀ ਦੇ ਬਲੋਂਗੀ ਸਥਿਤ ਸ਼ਮਸ਼ਾਨ ਘਾਟ ਵਿੱਚ ਕੀਤਾ ਗਿਆ। ਉਹਨਾਂ ਦੇ ਪਰਿਵਾਰ 'ਚ ਪਿੱਛੇ ਪਤਨੀ ਸੰਗੀਤਾ ਆਹੂਜਾ ਅਤੇ ਚਾਰ ਪੁੱਤਰ ਸਚਿਨ ਆਹੂਜਾ, ਪੰਕਜ ਆਹੂਜਾ, ਲਵ ਅਤੇ ਕੁਸ਼ ਆਹੂਜਾ ਸ਼ਾਮਲ ਹਨ। ਉਹਨਾਂ ਦੇ ਪੁੱਤਰ ਵੀ ਸੰਗੀਤ ਨਾਲ ਜੁੜੇ ਹੋਏ ਹਨ। ਚਰਨਜੀਤ ਆਹੂਜਾ ਨੇ ਪੰਜਾਬ ਦੇ ਬਹੁਤ ਸਾਰੇ ਕਲਾਕਾਰਾਂ ਨੂੰ ਆਪਣੀਆਂ ਸੰਗੀਤਕ ਧੁਨਾਂ ਦੇ ਕੇ ਬੁਲੰਦੀਆਂ ਤੇ ਪਹੁੰਚਾਇਆ। ਉਹਨਾਂ ਨੇ ਪੰਜਾਬੀ ਅਤੇ ਹਿੰਦੀ ਫਿਲਮਾਂ ਵਿੱਚ ਵੀ ਸੰਗੀਤ ਦਿੱਤਾ। ਉਹ ਪਹਿਲਾਂ ਦਿੱਲੀ ਤੋਂ ਆਪਣਾ ਸਟੂਡੀਓ ਚਲਾਉਂਦੇ ਸਨ, ਪਰ ਪਿਛਲੇ ਕਾਫੀ ਸਮੇਂ ਤੋਂ ਉਹਨਾਂ ਆਪਣਾ ਕੰਮ ਮੋਹਾਲੀ ਤਬਦੀਲ ਕਰ ਲਿਆ ਸੀ। ਉਥੇ ਪਾਲੀ ਦੇਤਵਾਲੀਆ ਨੇ ਸਾਂਝੇ ਕੀਤੇ ਚਰਨਜੀਤ ਆਹੂਜਾ ਨਾਲ ਬਿਤਾਏ ਯਾਦਗਾਰੀ ਪਲ। ਅਨੇਕਾਂ ਸੁਪਰਹਿੱਟ ਪੰਜਾਬੀ ਗੀਤਾਂ ਨੂੰ ਸੰਗੀਤਕ ਧੁਨਾਂ ਨਾਲ ਸ਼ਿੰਗਾਰਨ ਵਾਲੇ ਸੰਗੀਤ ਸਮਰਾਟ ਚਰਨਜੀਤ ਆਹੂਜਾ ਦੇ ਦੇਹਾਂਤ ਤੇ ਸੰਗੀਤ ਤੇ ਕਲਾ ਦੇ ਖੇਤਰ ਨਾਲ ਜੁੜੀਆਂ ਕਈ ਸ਼ਖਸੀਅਤਾਂ ਨੇ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਸ਼੍ਰੋਮਣੀ ਗਾਇਕ ਤੇ ਮਰਹੂਮ ਆਹੂਜਾ ਦੇ ਸ਼ਾਗਿਰਦ ਸ਼੍ਰੋਮਣੀ ਗਾਇਕ ਪਾਲੀ ਦੇਤਵਾਲੀਆ ਨੇ ਦੁੱਖ ਦਾ ਪ੍ਰਗਟਾਵਾ ਕਰਦੇ ਹੋਏ ਕਿਹਾ ਕਿ ਇਹ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ। ਪੰਜਾਬੀ ਸੰਗੀਤਕ ਖੇਤਰ 'ਚ ਆਹੂਜਾ ਸਾਹਿਬ ਨੇ ਜੋ ਕਾਰਜ ਕੀਤਾ, ਉਸ ਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਯਾਦਗਾਰੀ ਪਲ ਸਾਂਝੇ ਕਰਦੇ ਹੋਏ ਪਾਲੀ ਨੇ ਕਿਹਾ ਕਿ ਕੁਝ ਮਹੀਨੇ ਪਹਿਲਾਂ ਹੀ ਆਹੂਜਾ ਸਾਹਿਬ ਨਾਲ ਮੋਹਾਲੀ ਸਥਿਤ ਉਹਨਾਂ ਦੇ ਰਿਕਾਰਡਿੰਗ ਸਟੂਡੀਓ ਵਿਖੇ ਮੁਲਾਕਾਤ ਹੋਈ ਸੀ। ਉਹਨਾਂ ਗੱਲਬਾਤ ਕਰਦੇ ਹੋਏ ਕਿਹਾ ਸੀ ਕਿ ਉਹਨਾਂ ਨੇ ਹੁਣ ਪੱਕੇ ਤੌਰ ਤੇ ਪੰਜਾਬ 'ਚ ਹੀ ਡੇਰੇ ਲਾ ਲੈਣੇ ਹਨ। ਆਹੂਜਾ ਸਾਹਿਬ ਨੇ ਜਿੱਥੇ ਉਹਨਾਂ ਦੇ ਲਿਖੇ ਗੀਤਾਂ ਨੂੰ ਸੰਗੀਤ ਦਿੱਤਾ, ਉੱਥੇ ਉਹਨਾਂ ਵੱਲੋਂ ਗਾਏ ਗੀਤਾਂ ਨੂੰ ਵੀ ਆਪਣੀਆਂ ਸੰਗੀਤਕ ਧੁਨਾਂ ਨਾਲ ਸ਼ਿੰਗਾਰਿਆ। ਪਾਲੀ ਨੇ ਜਿੱਥੇ ਕਲੀਆਂ ਦੇ ਬਾਦਸ਼ਾਹ ਮਰਹੂਮ ਕੁਲਦੀਪ ਮਾਣਕ ਵੱਲੋਂ ਗਾਏ ਉਹਨਾਂ ਦੇ ਲਿਖੇ ਜੁਗਨੀ ਬੇਲੀਆਂ ਦਾ ਉਹ ਜੁਗਨੀ ਯਾਰਾਂ ਦੀ, ਧੀਆਂ ਪਰਦੇਸਣਾਂ ਤੇ ਇੱਕ ਵੀਰ ਦਈ ਵੇ ਰੱਬਾ ਸਹੁੰ ਖਾਣ ਨੂੰ ਬੜਾ ਹੀ ਚਿੱਤ ਕਰਦਾ ਸਮੇਤ ਕਈ ਗੀਤਾਂ ਦਾ ਜ਼ਿਕਰ ਕੀਤਾ। ਉੱਥੇ ਇਹ ਵੀ ਦੱਸਿਆ ਕਿ ਉਹਨਾਂ ਵੱਲੋਂ ਰਿਕਾਰਡ ਤੇਰੇ ਬੰਨਾ ਰੱਖੜੀ ਤੇ ਅਡੋਲ ਖਾਲਸਾ ਸਮੇਤ ਕਈ ਗੀਤਾਂ ਨੂੰ ਵੀ ਸੰਗੀਤ ਦੇ ਕੇ ਯਾਦਗਾਰੀ ਬਣਾ ਦਿੱਤਾ। ਪਾਲੀ ਨੇ ਕਿਹਾ ਕਿ ਸੰਗੀਤਕ ਖੇਤਰ 'ਚ ਪਾਏ ਯੋਗਦਾਨ ਸਦਕਾ ਮਰਹੂਮ ਸੰਗੀਤਕਾਰ ਚਰਨਜੀਤ ਆਹੂਜਾ ਦੀ ਸਦੀਵੀ ਯਾਦ ਸੰਗੀਤ ਪ੍ਰੇਮੀਆਂ ਦੇ ਦਿਲਾਂ 'ਚ ਹਮੇਸ਼ਾ ਬਣੀ ਰਹੇਗੀ। ਉਹਨਾਂ ਕਿਹਾ ਕਿ ਪਰਮਾਤਮਾ ਆਹੂਜਾ ਸਾਹਿਬ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਤੇ ਪਰਿਵਾਰ ਤੇ ਪ੍ਰਸ਼ੰਸਕਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਦੁੱਖ ਦਾ ਪ੍ਰਗਟਾਵਾ ਕਰਨ ਵਾਲਿਆਂ 'ਚ ਗੀਤਕਾਰ ਤੇ ਗਾਇਕ ਅਮਰਜੀਤ ਸਿੰਘ ਸ਼ੇਰਪਰੀ, ਗੀਤਕਾਰ ਸੰਦੇ ਸੁਖਬੀਰ, ਗਾਇਕ ਜ਼ੋਰਾਵਰ ਸਿੰਘ ਪੰਛੀ, ਗਾਇਕ ਰਜਿੰਦਰ ਮਲਹਾਰ ਵੀ ਸ਼ਾਮਲ ਹਨ। ਤਾਂ ਦੱਸ ਦਈਏ ਕਿ ਪੰਜਾਬ ਦੇ ਮਸ਼ਹੂਰ ਸੰਗੀਤਕਾਰ ਚਰਨਜੀਤ ਸਿੰਘ ਆਹੂਜਾ ਪੰਜ ਤੱਤਾਂ 'ਚ ਵਿਲੀਨ ਹੋ ਗਏ ਹਨ। ਪ੍ਰਸਿੱਧ ਸੰਗੀਤਕਾਰ ਚਰਨਜੀਤ ਸਿੰਘ ਆਹੂਜਾ, ਜਿਨ੍ਹਾਂ ਦੀ ਉਮਰ ਚੁਹੱਤਰ ਸਾਲ ਸੀ, ਤਾਂ ਬੀਤੇ ਕੱਲ ਦੇਹਾਂਤ ਹੋ ਗਿਆ ਸੀ ਅਤੇ ਅੱਜ ਮੋਹਾਲੀ ਸਥਿਤ ਸ਼ਮਸ਼ਾਨ ਘਾਟ 'ਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਉਹਨਾਂ ਦੇ ਵੱਡੇ ਪੁੱਤਰ ਸਚਿਨ ਨੇ ਚਿਖਾ ਨੂੰ ਅਗਨੀ ਦਿੱਤੀ। ਦੱਸਦੀ ਕਿ ਆਹੂਜਾ ਦੇ ਚਾਰ ਪੁੱਤਰ ਹਨ। ਇਸ ਦੇ ਦੌਰਾਨ ਵੱਡੀ ਗਿਣਤੀ ਵਿੱਚ ਲੋਕ ਉਹਨਾਂ ਨੂੰ ਅੰਤਿਮ ਵਿਦਾਇਗੀ ਦੇਣ ਲਈ ਪੁੱਜੇ। ਪੰਜਾਬੀ ਗਾਇਕ ਗਿੱਪੀ ਗਰੇਵਾਲ, ਹੰਸ ਰਾਜ ਹੰਸ, ਸਤਿੰਦਰ ਬੁੱਗਾ, ਸੁੱਖੀ ਬਰਾੜ, ਅਲਾਪ ਸਿਕੰਦਰ ਅਤੇ ਮਦਨ ਚੌਂਕੀ ਵੀ ਮੌਜੂਦ ਸਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਗਾਇਕ ਦਿਲਜੀਤ ਦੋਸਾਂਝ, ਅਦਾਕਾਰਾ ਨਿਰਮਲ ਰਿਸ਼ੀ ਅਤੇ ਗਾਇਕ ਮਾਸਟਰ ਸਲੀਮ ਸਮੇਤ ਕਈ ਹੋਰ ਕਲਾਕਾਰਾਂ ਨੇ ਚਰਨਜੀਤ ਆਹੂਜਾ ਦੇ ਦੇਹਾਂਤ ਤੇ ਡੂੰਘਾ ਦੁੱਖ ਪ੍ਰਗਟ ਕੀਤਾ। ਚਰਨਜੀਤ ਆਹੂਜਾ ਨੇ ਆਪਣੀਆਂ ਸੰਗੀਤਕ ਰਚਨਾਵਾਂ ਰਾਹੀਂ ਕਈ ਕਲਾਕਾਰਾਂ ਨੂੰ ਪ੍ਰਸਿੱਧੀ ਦੀਆਂ ਬੁਲੰਦੀਆਂ ਤੇ ਪਹੁੰਚਾਇਆ। ਆਹੂਜਾ ਨੂੰ ਪੰਜਾਬੀ ਸੰਗੀਤ ਦਾ ਸ਼ਿਲਪਕਾਰ ਕਿਹਾ ਜਾਂਦਾ ਹੈ। ਉਹਨਾਂ ਨੂੰ ਪੰਜਾਬੀ ਸੰਗੀਤ ਉਦਯੋਗ ਦਾ ਇੱਕ ਥੰਮ੍ਹ ਮੰਨਿਆ ਜਾਂਦਾ ਹੈ। ਉਹਨਾਂ ਦੀਆਂ ਸੁਰਾਂ ਅਜੇ ਵੀ ਲੋਕ ਗੀਤਾਂ, ਵਿਆਹਾਂ ਅਤੇ ਸੱਭਿਆਚਾਰਕ ਸਮਾਗਮਾਂ ਵਿੱਚ ਗੂੰਜਦੀਆਂ ਹਨ। ਉਹਨਾਂ ਦੀਆਂ ਸੁਰਾਂ ਨੇ ਉੱਨੀ ਸੌ ਅੱਸੀ ਅਤੇ ਉੱਨੀ ਸੌ ਨੱਬੇ ਦੇ ਦਹਾਕੇ ਵਿੱਚ ਪੰਜਾਬੀ ਸੰਗੀਤ ਉਦਯੋਗ ਨੂੰ ਇੱਕ ਨਵੀਂ ਪਛਾਣ ਦਿੱਤੀ। ਸੁਰਜੀਤ ਬਿੰਦਰਖੀਆ, ਕੁਲਦੀਪ ਮਾਣਕ, ਗੁਰਦਾਸ ਮਾਨ, ਚਮਕੀਲਾ, ਗੁਰਕਿਰਪਾਲ ਅਤੇ ਸਤਵਿੰਦਰ ਬੁੱਗਾ ਸਮੇਤ ਬਹੁਤ ਸਾਰੇ ਲੋਕ ਗਾਇਕਾਂ ਨੂੰ ਪਛਾਣ ਪ੍ਰਾਪਤ ਕਰਨ ਵਿੱਚ ਮਦਦ ਕੀਤੀ। ਕੁਝ ਗਾਇਕਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਉਹਨਾਂ ਦੇ ਸੰਗੀਤ ਨਾਲ ਕੀਤੀ ਅਤੇ ਕੁਝ ਤਾਂ ਸੁਪਰਸਟਾਰ ਵੀ ਬਣ ਗਏ। ਚਰਨਜੀਤ ਆਹੂਜਾ ਆਪਣੇ ਪਿੱਛੇ ਜਿਹੜੇ ਨੇ ਆਪਣੇ ਪੁੱਤਰ ਛੱਡ ਗਏ ਹਨ, ਜੋ ਸਾਰੇ ਸੰਗੀਤ ਉਦਯੋਗ ਨਾਲ ਜੁੜੇ ਹੋਏ ਹਨ। ਚਰਨਜੀਤ ਸਿੰਘ ਆਹੂਜਾ ਅਤੇ ਉਹਨਾਂ ਦਾ ਪਰਿਵਾਰ ਪਹਿਲਾਂ ਦਿੱਲੀ ਵਿੱਚ ਰਹਿੰਦੇ ਸਨ, ਪਰ ਕੋਵਿਡ ਉੱਨੀ ਮਹਾਮਾਰੀ ਤੋਂ ਪਹਿਲਾਂ ਉਹ ਮੋਹਾਲੀ ਸ਼ਿਫਟ ਹੋ ਗਏ ਸਨ। ਬਾਅਦ ਵਿੱਚ ਉਹਨਾਂ ਨੇ ਮੋਹਾਲੀ ਵਿੱਚ ਆਪਣਾ ਸਟੂਡੀਓ ਸਥਾਪਿਤ ਕੀਤਾ। ਉਹਨਾਂ ਦਾ ਘਰ ਟੀ ਡੀ ਆਈ ਸਿਟੀ ਵਿੱਚ ਸੀ। ਉਹ ਅਕਸਰ ਸਟੂਡੀਓ ਆਉਂਦੇ ਸਨ, ਪਰ ਸਿਹਤ ਵਿਗੜਨ ਤੋਂ ਬਾਅਦ ਉਹਨਾਂ ਨੇ ਦਫ਼ਤਰ ਆਉਣਾ ਬੰਦ ਕਰ ਦਿੱਤਾ ਸੀ। ਉਹਨਾਂ ਨੇ ਆਪਣਾ ਜ਼ਿਆਦਾਤਰ ਸਮਾਂ ਘਰ ਵਿੱਚ ਬਿਤਾਉਣਾ ਸ਼ੁਰੂ ਕਰ ਦਿੱਤਾ। ਕੋਵਿਡ ਉੱਨੀ ਮਹਾਮਾਰੀ ਦੌਰਾਨ ਜਦੋਂ ਲੋਕ ਆਪਣੇ ਘਰਾਂ ਤੱਕ ਸੀਮਤ ਸਨ, ਉਹ ਖੁਦ ਆਪਣੇ ਸਟੂਡੀਓ ਵਿੱਚ ਆਉਂਦੇ ਸਨ। ਉਹ ਲੋਕਾਂ ਨੂੰ ਸਮਾਜ ਸੇਵਾ ਕਰਨ ਲਈ ਵੀ ਉਤਸ਼ਾਹਿਤ ਕਰਦੇ ਸਨ। ਸੋ ਤੁਹਾਨੂੰ ਦੱਸ ਦਈਏ ਕਿ ਇੱਕ ਮਸ਼ਹੂਰ ਸੰਗੀਤਕਾਰ ਅੱਜ ਸਾਡੇ ਵਿਚਕਾਰ ਨਹੀਂ। ਇਹ ਸੋਗ ਦੀ ਘੜੀ ਦੇ ਵਿੱਚ ਹਰ ਕੋਈ ਉਹਨਾਂ ਨੂੰ ਨਮਨ ਕਰਦਾ ਹੈ, ਸ਼ਰਧਾ ਦੇ ਫੁੱਲ ਅਰਪਣ ਕਰਦਾ ਹੈ, ਭੇਂਟ ਕਰਦਾ ਹੈ। ਸੋ ਅਲਵਿਦਾ ਆਪਣੇ ਸਮਰਾਟ ਸੰਗੀਤਕਾਰ ਚਰਨਜੀਤ ਆਹੂਜਾ।
ਬਹੁਤ ਦੇਰ ਤੋਂ, ਛਿਆਨਵੇਂ ਤੋਂ ਇਹ ਅ, ਮੇਰਾ ਖਿਆਲ ਹੈ ਵੀ ਕੈਂਸਰ ਡਾਇਗਨੋਜ਼ ਹੋ ਗਿਆ ਸੀ, ਪਰ ਇੰਨੇ ਜਿੰਦਾ ਦਿਲ ਆਦਮੀ ਔਰ ਇੰਨੀ will power ਵਾਲੇ ਆਦਮੀ ਮੈਂ ਪਹਿਲੇ ਦੇਖੇ ਨੇ ਜਿਹੜੇ ਇੰਨਾ ਲੰਬਾ ਸਮਾਂ ਸਰਵਾਈਵ ਕੀਤਾ ਔਰ ਜਿੰਦਾ ਦਿਲੀ ਦੇ ਨਾਲ ਰਹੇ ਔਰ ਹਮੇਸ਼ਾ ਦੂਜਿਆਂ ਨੂੰ ਵੀ ਪ੍ਰੇਰਣਾ ਦਿੰਦੇ ਰਹੇ ਵੀ ਕੁਝ ਵੀ ਚੀਜ਼ ਹੋ ਜਾਏ ਪਰ ਆਪ ਤੁਸੀਂ ਪੋਜ਼ਿਟਿਵ ਰਹਿਣਾ। ਔਰ ਅੱਜ ਸੱਚੀ ਅ, ਸਾਰੀ ਅ, ਸੰਗੀਤ ਇੰਡਸਟਰੀ, ਪੰਜਾਬੀ ਸੰਗੀਤ ਇੰਡਸਟਰੀ ਅੱਜ ਪੂਰੇ ਸੋਗ ਦੇ ਵਿੱਚ ਹੈ। ਔਰ ਮੈਂ ਸੱਚੀ ਇਹ ਕਹਿਣਾ ਕਿ ਅੱਜ ਤੱਕ ਨਾ ਹੋਇਆ ਤੇ ਨਾ ਹੋਣਾ, ਚਰਨਜੀਤ ਆਹੂਜਾ ਸਾਹਿਬ ਇੱਕੋ ਹੀ ਸੀ ਤੇ ਇੱਕੋ ਹੀ ਰਹਿਣਗੇ ਰਹਿੰਦੀ ਦੁਨੀਆ ਤੱਕ ਇਹਨਾਂ ਦਾ ਨਾਮ।
ਪਹਿਲੇ ਜਸਵਿੰਦਰ ਭੱਲਾ ਸਾਹਿਬ ਚਲੇ ਗਏ, ਹੁਣ ਆਹੂਜਾ ਸਾਹਿਬ ਦਾ ਚਲੇ ਜਾਣਾ।
ਜੀ ਜੀ ਜੀ, ਬਹੁਤ ਅ, ਦੁਖਦਾਈ ਘਟਨਾਵਾਂ ਨੇ ਜੀ ਦੋਨੇ ਹੀ, ਕਿਉਂਕਿ ਉਹ ਵੀ ਲੈਜੈਂਡ ਸੀਗੇ ਸਾਡੇ ਔਰ ਉਹਨਾਂ ਤੋਂ ਵੀ ਬਹੁਤ ਕੁਝ ਸਿੱਖਿਆ ਤੇ ਇਹਨਾਂ ਤੋਂ ਵੀ ਬਹੁਤ ਕੁਝ ਸਿੱਖਿਆ। ਮੇਰਾ ਖਿਆਲ ਹੈ ਵੀ ਇੱਕ ਮਹੀਨੇ ਦੇ ਵਿੱਚ ਦੋ ਐਡੀਆਂ ਵੱਡੀਆਂ ਸ਼ਖਸੀਅਤਾਂ ਦਾ ਤੁਰ ਜਾਣਾ ਪੂਰੇ ਪੰਜਾਬੀ ਜਗਤ ਲਈ ਬਹੁਤ ਹੀ ਹਾਨੀ ਵਾਲਾ ਇਹ ਇਹ ਮੈਂ ਕਹੂੰਗਾ ਵੀ ਮਹੀਨਾ ਹੈ, ਕੋਈ ਬਹੁਤ ਵੱਡਾ ਲਾਸ ਹੋਇਆ ਸਾਨੂੰ।
ਮੈਂ ਉਹੀ ਜਿਹੜਾ ਹੁਣੇ ਕਰਮਜੀਤ ਹੋਰੀ ਵੀ ਗੱਲ ਕਰਦੇ ਸੀ ਹਾਰਮੋਨੀਅਮ ਦੀ, ਉਹਨਾਂ ਨੇ ਆਪਣੇ ਨਾਂ ਤੇ ਹਾਰਮੋਨੀਅਮ ਸਟਾਰਟ ਵੀ ਕੀਤਾ ਔਰ ਮੈਨੂੰ ਲੱਗਦਾ ਹਾਰਮੋਨੀਅਮ ਨੂੰ ਇੱਕ ਨਵਾਂ ਮੀਲ ਪੱਥਰ ਆਹੂਜਾ ਸਾਹਿਬ ਨੇ ਦਿੱਤਾ ਕਿ ਹਾਰਮੋਨੀਅਮ ਨੂੰ ਇਸ ਤਰੀਕੇ ਨਾਲ ਵੀ ਯੂਜ਼ ਕੀਤਾ ਜਾ ਸਕਦਾ।
ਬਿਲਕੁਲ ਯੂਜ਼ ਕੀਤਾ ਜਾ ਸਕਦਾ।
ਜਿਹੜੇ ਉਹਨਾਂ ਦੇ ਪੀਸ ਨੇ, ਪੀਸ ਵਰਕ ਹੋਇਆ ਹੋਇਆ ਪੁਰਾਣੇ ਗਾਣਿਆਂ 'ਚ, ਚਾਹੇ ਤੁਸੀਂ ਅਮਰ ਸਿੰਘ ਚਮਕੀਲਾ ਉਹਨਾਂ ਦੇ ਸੁਣ ਲਓ ਜਾਂ ਉਹ ਤੋਂ ਤੋਂ ਬਾਅਦ 'ਚ ਵੀ ਕਿੰਨੀਆਂ ਹੀ ਐਲਬਮ ਨੇ, ਮਤਲਬ ਇੱਕ ਅਲੱਗ ਹੀ ਤਰੀਕਾ ਜਿਹੜਾ ਉਹਨਾਂ ਨੇ ਆਪਣੇ ਤੌਰ 'ਤੇ ਜਿਹੜਾ ਇੱਕ ਉਹਨਾਂ ਦੀ ਪ- ਮਤਲਬ ਆਪਣੀ ਇੱਕ ਪ੍ਰਾਪਤੀ ਆ ਔਰ ਤਾਂ ਹੀ ਉਹਨਾਂ ਨੂੰ ਸੰਗੀਤ ਸਮਰਾਟ ਹਮੇਸ਼ਾ ਹੀ ਕਿਹਾ ਜਾਂਦਾ ਔਰ ਕਿਹਾ ਜਾਂਦਾ ਰਹੂਗਾ। ਔਰ ਇਹੋ ਜਿਹੇ ਬੰਦੇ ਰੋਜ਼-ਰੋਜ਼ ਤਾਂ ਪੈਦਾ ਨਹੀਂ ਹੁੰਦੇ। ਅੱਜ ਇੱਕ ਪੰਜਾਬੀ ਸੰਗੀਤ ਦੇ ਯੁੱਗ ਦਾ ਅੰਤ ਹੋ ਗਿਆ ਔਰ ਉਹ ਚਲਦੀ ਫਿਰਦੀ ਮਿਊਜ਼ਿਕ ਦੀ ਸੰਸਥਾ ਹੈ ਨਾ, ਜਿਨ੍ਹਾਂ ਨੇ ਜਿਨ੍ਹਾਂ ਨੂੰ ਅਸੀਂ ਐਨ ਬਿਲਕੁਲ ਪਰਫੈਕਟ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਵੀ ਕੰਮ 'ਚ ਕੋਈ ਕਮੀ ਨਹੀਂ ਛੱਡਣੀ, ਇੱਕ ਜਨੂੰਨ ਦੇ ਨਾਲ ਮਿਊਜ਼ਿਕ ਕੀਤਾ ਹੈ ਨਾ। ਔਰ ਜਿਨ੍ਹਾਂ ਦਾ ਗਾਣਿਆਂ ਦੇ ਨਾਲ ਨਾਲ ਮਿਊਜ਼ਿਕ ਲਈ ਵੀ ਸਪੈਸ਼ਲੀ ਅਸੀਂ ਰੋਕ ਰੋਕ ਕੇ ਕਈ ਵਾਰੀ ਪਿੱਛੇ ਕਰ ਕਰਕੇ ਸੁਣਦੇ ਹਾਂ ਕਿ ਕੀ ਹੈ ਨਾ ਉਹਨਾਂ ਨੇ ਵਜਾਇਆ, ਮਤਲਬ ਐਸੇ ਐਸੇ ਪੀਸ ਵਰਕ ਉਹਨਾਂ ਦੇ। ਔਰ ਕਿਉਂਕਿ ਮਿਹਨਤ ਐਡੀ ਲੰਬੀ ਹੁੰਦੀ ਸੀ, ਮਤਲਬ ਇੰਨਾ ਤਿੰਨ ਤਿੰਨ ਸਾਲ ਇੱਕ ਇੱਕ ਐਲਬਮ ਨੂੰ ਲਾ ਦੇਣਾ। ਸੋ ਇਹ ਕੋਈ ਜਨੂੰਨੀ ਬੰਦਾ ਹੀ ਔਰ ਜਿਹਨੂੰ ਵਾਕਈ ਸੰਗੀਤ ਦੇ ਨਾਲ ਪਿਆਰ ਆ ਔਰ ਜਿਹਦੇ ਅੰਦਰ ਇੱਕ ਚਿਣਗ ਹੁੰਦੀ ਆ ਕਿ ਮੈਂ ਕੁਛ ਨਵਾਂ ਕਰਕੇ ਦੇਵਾਂ। ਸੋ ਇਹੋ ਜਿਹੇ ਇਨਸਾਨ ਦਾ ਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ। ਸੋ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਔਰ ਹਮੇਸ਼ਾ ਹੀ ਉਹਨਾਂ ਦੇ ਗਾਣੇ ਸਾਡੇ ਦਿਲਾਂ ਦੇ ਵਿੱਚ ਰਹਿਣਗੇ, ਉਹ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਹੀ ਅਮਰ ਰਹਿਣਗੇ।
ਉਹਨਾਂ ਦਾ ਮਿਊਜ਼ਿਕ ਜੋ ਉਹਨਾਂ ਨੇ ਕੰਪੋਜ਼ ਕੀਤਾ, ਜਿੰਨੇ ਆਰਟਿਸਟਾਂ ਨੂੰ ਤਰਾਸ਼ ਕੇ ਉਹਨਾਂ ਨੇ ਬਣਾਇਆ, ਸੋ ਰਹਿੰਦੀ ਦੁਨੀਆ ਤੱਕ ਆਹੂਜਾ ਸਾਹਿਬ ਦਾ ਨਾਂ ਲਿਆ ਜਾਊਗਾ। ਤੇ ਉਹਨਾਂ ਵਰਗਾ ਨਾਂ ਕਿਸੇ ਨੇ ਬਣ ਤਾਂ ਸਕਣਾ ਹੀ ਨਹੀਂ ਕਿਸੇ ਨੇ, ਉਹਨਾਂ ਵਰਗਾ ਹੋਣਾ ਬਹੁਤ ਮੁਸ਼ਕਿਲ ਹੈ। ਪਰਮਾਤਮਾ ਇੱਕ ਯੁੱਗ ਦੇ ਵਿੱਚ ਇੱਦਾਂ ਦਾ ਇੱਕ ਇਨਸ- ਇੱਕ ਰੂਹ ਇੱਦਾਂ ਦੀ ਪੈਦਾ ਹੁੰਦੀ ਹੈ, ਉਹ ਸੋ ਉਹ ਚਰਨਜੀਤ ਆਹੂਜਾ ਸਾਹਿਬ ਸੀਗੇ। ਸੋ ਉਹਨਾਂ ਦਾ ਘਾਟਾ ਜਿਹੜਾ ਪੰਜਾਬੀ ਇੰਡਸਟਰੀ ਨੂੰ ਪਿਆ, ਮੇਰੇ ਖਿਆਲ ਕਦਾ ਕਦੀ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਪਿਆ। ਸੋ ਅੱਜ ਸਾਰੇ ਪੰਜਾਬੀ ਇੰਡਸਟਰੀ ਦੇ ਵਿੱਚ ਸੋਗ ਹੈ, ਸਾਰੇ ਪੰਜਾਬੀ ਕਮਿਊਨਿਟੀ ਦੇ ਵਿੱਚ ਸੋਗ ਹੈ, ਕਿਉਂਕਿ ਇਦਾਂ ਦੇ ਬੰਦੇ ਬਹੁਤ ਹੀ ਘੱਟ ਰੇਅਰ ਪੈਦਾ ਹੁੰਦੇ ਨੇ। ਸੋ ਪਰਮਾਤਮਾ ਇਦਾਂ ਦੇ ਬੰਦਿਆਂ ਨੂੰ ਲੈ ਵੀ ਛੇਤੀ ਜਾਂਦਾ। ਸੋ ਪਰਮਾਤਮਾ, ਅਸੀਂ ਤਾਂ ਇਹੋ ਦੁਆ ਕਰਦੇ ਹਾਂ ਕਿ ਪਰਮਾਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਬਸ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।